ਪੰਜਾਬ ਰਾਜ ਵਿੱਚ ਪ੍ਰਵਾਸੀ ਭਾਰਤੀਆਂ ਦੀਆਂ ਜ਼ਮੀਨਾਂ ਨੂੰ ਨਾਜਾਇਜ਼ ਤੌਰ ਉੱਤੇ ਹੜੱਪਣ ਦੇ ਮਾਮਲੇ ਲਗਾਤਾਰ ਵੱਧ ਰਹੇ ਨੇ। ਤਾਜ਼ਾ ਮਾਮਲਾ kapurthala ਤੋਂ ਸਾਹਮਣੇ ਆਇਆ, ਜਿੱਥੇ ਵਿਦੇਸ਼ 'ਚ ਰਹਿੰਦੇ ਪੂਰਨ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਅਤੇ ਮੀਡੀਆ ਨੂੰ ਇਸ ਬਾਬਤ ਸਾਰੀ ਜਾਣਕਾਰੀ ਦਿੱਤੀ ਗਈ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ ਆਪਣੇ ਰਿਸ਼ਤੇਦਾਰ kapurthala ਵਸੰਤ ਵਿਹਾਰ 'ਚ ਕਰੋੜਾਂ ਰੁਪਇਆਂ ਦੇ ਵੀਹ ਮਰਲੇ ਦੇ ਪਲਾਟ ਦੀ ਜਾਲੀ ਪਾਵਰ ਆਫ ਅਟਾਰਨੀ ਬਣਾ ਕੇ ਉਸ ਪਲਾਟ ਦੀ ਰਜਿਸਟਰੀ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਂ ਕਰਵਾ ਦਿੱਤੀ ਸੀ। ਜਦੋਂ ਉਹਨਾਂ ਨੂੰ ਇਸ ਬਾਰੇ ਪਤਾ ਲੱਗਿਆ ਤੇ ਇਸ ਮਾਮਲੇ ਸੰਬੰਧੀ ਪਹਿਲੀ ਸ਼ਿਕਾਇਤ NRI ਅਸੀਂ ਪੰਜਾਬ ਦੇ ਮੁੱਖ ਮੰਤਰੀ ਅਤੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਨਾਲ-ਨਾਲ ਏਆਈਜੀ ਥਾਣੇ ਨੂੰ ਲਿਖਤੀ ਸ਼ਿਕਾਇਤ ਦੇ ਦਿੱਤੀ ਗਈ ਹੈ, ਪਰ ਹਜੇ ਤੱਕ ਇਨਸਾਫ ਨਹੀਂ ਮਿਲਿਆ।
ਸਰ, ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਪੂਰਨ ਸਿੰਘ ਹੈ ਜੀ।
ਹਾਂਜੀ ਸਰ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਯੂਕੇ ਦਾ ਰਹਿਣ ਵਾਲਾ,
ਯੂਕੇ ਕਿਹੜੀ ਜਗ੍ਹਾ ਤੋਂ?
ਵੈਸਟ ਬ੍ਰੋਮਵਿਚ।
ਕਿੰਨੇ ਟਾਈਮ ਤੋਂ ਰਹਿ ਰਹੇ ਹੋ?
ਉੱਨੀ ਸੌ ਅਠਾਸੀ ਤੋਂ ਮੈਂ ਯੂਕੇ ਰਹਿ ਰਿਹਾ।
ਤੇ ਸਰ, ਜਿਹੜੀ ਤੁਸੀਂ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਕੀ ਕਾਰਨ ਆ ਤੇ ਜਿਹਨੂੰ ਲੈ ਕੇ ਤੁਹਾਡੇ ਵੱਲੋਂ ਅੱਜ ਕੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ?
ਇਹ ਮੇਰਾ kapurthala ਪਲਾਟ ਸੀਗਾ ਜੀ, ਜਿਹੜਾ ਕਿ ਮੇਰੀ ਸਕੀ ਭੂਆ ਦੇ ਪੁੱਤ ਨੇ ਹੁਣ ਆਪਣੇ ਨਕਲੀ ਪਾਵਰ ਅਟਾਰਨੀ ਬਣਾ ਕੇ, ਮੈਂ ਇਹਨੂੰ ਪਾਵਰ ਅਟਾਰਨੀ ਦਿੱਤੀ ਸੀ ਲੁੱਕ ਆਫਟਰ ਕਰਨ ਨੂੰ, ਪਰ ਇਹਨੇ ਨਕਲੀ ਬਣਾ ਕੇ ਮੇਰੇ ਕਿ ਆਪਣੇ ਧੀ ਜਵਾਈ ਦੇ ਨਾਂ 'ਤੇ ਰਜਿਸਟਰੀ ਕਰ ਦਿੱਤੀ। ਉਸ ਤੋਂ ਬਾਅਦ ਇਹਨੇ ਕੰਧਾਂ ਕੰਧਾਂ ਕੱਢ ਕੱਢਣ ਲੱਗਾ ਤੇ ਕੰਧਾਂ ਮੈਂ ਉਹਨੂੰ ਉਦੋਂ ਵੀ ਰੋਕਿਆ ਵੀ ਤੂੰ ਕੰਧਾਂ ਨਹੀਂ ਕੱਢਣੀਆਂ ਭਾਈ, ਤੇ ਫਿਰ ਇਹਨੇ ਕੱਚਾ ਉਹ ਨਹੀਂ ਹਟਿਆ, ਚਾਰ ਦੀਵਾਰੀ ਇਹਨੇ ਕਰ ਲਈ ਕੰਧਾਂ ਆਪਣੇ ਕੋਠੀ ਦੇ ਨਾਲ ਲਾ ਲਿਆ। ਰਜਿਸਟਰੀ ਦਾ ਮੈਨੂੰ ਨਹੀਂ ਪਤਾ ਲੱਗਾ ਕਿ ਇਹਨੇ ਆਪਣੀ ਧੀ ਜਵਾਈ ਦੇ ਨਾਂ 'ਤੇ ਕੀਤੀ। ਫਿਰ ਇਹਨੇ ਆਪਣੇ ਗੇਟ ਕੱਢ ਲਿਆ ਕੰਧ ਦੇ ਵਿੱਚੋਂ, ਮੇਰੇ ਪਲਾਟ ਦੇ ਵਿੱਚ, ਕੋਠੀ ਦੇ ਵਿੱਚੋਂ। ਮੈਂ ਇਹਨੂੰ ਰੋਕਿਆ ਵੀ, ਪਰ ਇਹ ਕਹਿੰਦਾ ਨਹੀਂ, ਕੋਈ ਗੱਲ ਨਹੀਂ, ਮੈਂ ਲੁੱਕ ਆਫਟਰ ਕਰੂੰਗਾ ਇਹਦਾ, ਉੱਥੇ ਫਿਕਰ ਨਾ ਕਰ। ਬਾਅਦ ਦੇ ਵਿੱਚ ਮੈਂ ਇਹਨੂੰ ਪ- ਪੈਸੇ ਮੰਗਦਾ ਰਿਹਾ, ਮੈਂ ਕਿ ਮੈਨੂੰ ਬਕਾਉਂਦਾ ਰਿਹਾ, ਦੋਸਤ ਅੱਜ ਪਲਾਟ ਨਹੀਂ ਵਿਕਦਾ, ਇਹ ਹੈ ਉਹ ਹੈ, ਦੋ ਹਜ਼ਾਰ ਸੱਤ ਤੱਕ ਮੈਨੂੰ ਇਹ ਬਕਾਉਂਦਾ ਰਿਹਾ। ਤੇ ਪ- ਪਲਾਟ ਵੀਹ ਮਰਲੇ ਦਾ ਪਲਾਟ ਹੈ ਜੀ, ਜਿਹਦੇ ਇਸ ਵੇਲੇ ਦੋ ਕਰੋੜ ਤੋਂ ਉੱਪਰ ਹੀ ਵੈਲਿਊ ਹੋਣੀ ਹੈ।
ਪਲਾਟ ਕਿੰਨੇ ਮਰਲੇ ਦਾ ਜੀ?
ਕਿਹੜੀ ਜਗ੍ਹਾ ਤੇ ਤੁਹਾਡਾ ਜਿਹੜਾ ਪਲਾਟ ਵਾ?
ਹਾਂਜੀ,
ਤੁਹਾਡਾ ਪਲਾਟ ਕਿਹੜੀ ਜਗ੍ਹਾ ਤੇ ਹੈ?
ਬਸੰਤ ਵਿਹਾਰ, ਇੱਕ ਇੱਕ ਨਾਲ ਦਾ ਪਲਾਟ ਹੈ ਪੂਰਾ, ਕੁੰਦਨ ਸਿੰਘ ਦੀ ਕੋਠੀ ਦੇ ਨਾਲ ਲੱਗਦਾ ਪਲਾਟ ਹੈ।
ਤੇ ਇਸ ਸੰਬੰਧੀ ਤੁਸੀਂ ਕੋਈ ਪੁਲਿਸ ਪ੍ਰਸ਼ਾਸਨ ਨੂੰ ਲਿਖਤੀ ਕੰਪਲੇਂਟ ਦਿੱਤੀ ਹੈ?
ਪੁਲਿਸ ਪ੍ਰਸ਼ਾਸਨ ਨੂੰ ਵੀ ਕੀਤੀ ਹੈ ਜੀ, ਹੁਣ ਐਸ ਐਸ ਪੀ ਨੂੰ ਵੀ ਹੁਣ ਕੀਤੀ ਕੰਪਲੇਂਟ। ਪਹਿਲਾਂ ਮੈਂ ਆਪਣੇ ਐਨ ਆਰ ਆਈ ਦੇ ਵੀ ਕੰਪਲੇਂਟ ਕਰ ਚੁੱਕਾ, ਆਪਣੇ ਮੰਤਰੀ ਸਾਹਿਬ, ਮੁੱਖ ਮੰਤਰੀ ਸਾਹਿਬ ਨੂੰ ਵੀ ਲਿਖ ਚੁੱਕਾ ਹੈ, ਅਤੇ ਕੋਈ ਉੱਧਰੋਂ ਮੈਂ ਏ ਡੀ ਜੀ ਪੀ ਨੂੰ ਵੀ ਲਿਖ ਚੁੱਕਾ, ਕੋਈ ਜਵਾਬ ਨਹੀਂ ਆਇਆ, ਕੋਈ ਉਹਦਾ ਇਨਸਾਫ ਨਹੀਂ ਮਿਲਿਆ ਉਹਦੇ।
ਤੁਹਾਡਾ ਕਹਿਣ ਦਾ ਮਤਲਬ ਕਿ ਕਿ ਇੱਕ ਐਨ ਆਰ ਆਈ ਹੋ ਕੇ ਵੀ ਤੁਹਾਨੂੰ ਇੰਨੇ ਲੰਬੇ ਸਮੇਂ ਤੋਂ ਕਹਿ ਲਓ ਕਿ ਕਿਤੇ ਨਾ ਕਿਤੇ ਖੱਜਲ ਖਰਾਬ ਹੋਣਾ ਪੈ ਰਿਹਾ ਵਾ।
ਪੂਰਾ ਬਿਲਕੁਲ ਜੀ, ਬਿਲਕੁਲ। ਮੈਂ ਇਹਦੇ ਕੋਲ ਜਦੋਂ ਅਖੀਰ 'ਤੇ ਸੱਤਵੇਂ ਸਾਲ ਦੋ ਹਜ਼ਾਰ ਛੇ ਦੇ ਵਿੱਚ ਪੈਸੇ ਮੰਗੇ ਤਾਂ ਮੈਨੂੰ ਕਹਿੰਦਾ ਜੇ ਪੈਸੇ ਮੰਗੇ ਤਾਂ ਨਰਕਾਂ 'ਚ ਪਹੁੰਚਾ ਦੂੰ ਕਹਿੰਦਾ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਤੁਹਾਨੂੰ ਜਾਨੋਂ ਮਾਰਨ ਦੀ ਵੀ ਧਮਕੀ ਦਿੱਤੀ।
ਧਮਕੀ ਮਿਲੀ। ਮੈਂ ਆਪਣੇ ਐਨ ਆਰ ਆਈ ਜਿਹੜੀ ਹੈਗੀ ਆ ਸਾਡੇ ਇੰਗਲੈਂਡ ਦੀ ਐਮਬੈਸੀ, ਮੈਂ ਦੋ ਹਜ਼ਾਰ ਅੱਠ ਵਿੱਚ ਉਹਨਾਂ ਨੂੰ ਵੀ ਮੈਂ ਕੰਪਲੇਂਟ ਕਰ ਚੁੱਕਾ ਹੈਗਾ ਕਿ ਮੈਨੂੰ ਮੇਰੀ ਜਾਨ ਦਾ ਖਤਰਾ ਇਹਨਾਂ ਕੋਲੋਂ।
ਤਾਂ ਜਿੱਥੇ ਕਿ ਤੁਸੀਂ ਕਹਿ ਰਹੇ ਕਿ ਤੁਹਾਡੇ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਦਿੱਤੀ ਜਾ ਕੇ, ਤਾਂ ਹੁਣ ਆਪਾਂ ਜੇ ਗੱਲ ਕਰੀਏ ਆਮ ਪਾਰਟੀ ਦੇ ਵਿੱਚ, ਜੇ ਕਿ ਭਗਵੰਤ ਮਾਨ ਕਹਿ ਰਹੇ ਆ ਕਿ ਜਿਹਦੇ ਕਿ ਅਸੀਂ ਐਨ ਆਰ ਆਈ ਨੂੰ ਬਹੁਤ ਫੈਸਿਲਿਟੀਆਂ ਪਰ ਦੇ ਰਹੇ ਆ, ਤਾਂ ਬੜੇ ਉਹਨਾਂ ਦੇ ਜਿਹੜੇ ਕਿ ਹੱਕ ਖੋਹੇ ਗਏ ਪਏ ਆ, ਉਹ ਵੀ ਉਹਨਾਂ ਦੇ ਹੱਕ ਉਹਨਾਂ ਨੂੰ ਵਾਪਸ ਦਵਾਏ ਜਾ ਰਹੇ ਆ।
ਜੀ ਜੀ। ਜੀ,
ਕਿੱਦਾਂ ਦੇਖਦੇ ਕਿ ਤੁਹਾਨੂੰ ਆਪ ਜਿਹੜੀ ਕਿ ਆਮ ਪਾਰਟੀ ਦੀ ਸਰਕਾਰ ਦੇ ਵਿੱਚ ਕੋਈ ਇਨਸਾਫ ਮਿਲੂਗਾ?
ਇਹ ਤਾਂ ਹੁਣ ਮੈਨੂੰ ਤਾਂ ਜਿਸ ਤਰੀਕੇ ਨਾਲ ਮੇਰੇ ਨਾਲ ਇਨਸਾਫ ਹੁੰਦਾ ਆ ਰਿਹਾ ਸ਼ੁਰੂ ਤੋਂ ਹੀ, ਮੈਨੂੰ ਤਾਂ ਨਹੀਂ ਲੱਗਦਾ ਕਿ ਕੋਈ ਇਨਸਾਫ ਮਿਲੂਗਾ, ਲੇਕਿਨ ਵਿਸ਼ਵਾਸ ਤਾਂ ਕਰਨਾ ਪੈਂਦਾ ਨਾ।
ਇਹ ਕਿੰਨੇ ਚਿਰ ਤੋਂ ਮਾਮਲਾ ਲਟਕਿਆ ਹੋਇਆ
ਇਹ ਆਪਣੇ ਰਜਿਸਟਰੀ ਤਾਂ ਦੋ ਹਜ਼ਾਰ ਉਹਨੇ ਦੋ ਦੇ ਵਿੱਚ ਕਰਾਤੀ ਸੀ ਆਪਣੇ ਧੀ ਜਵਾਈ ਦੇ ਨਾਂ 'ਤੇ।
ਜੀ?
ਉਸ ਤੋਂ ਬਾਅਦ ਉਹਨੇ ਕਰਾਤੀ ਇਹ ਸਤਪਾਲ ਮਲਤਾਨੀ ਦੇ ਨਾਂ 'ਤੇ, ਔਰ ਉਸ ਤੋਂ ਬਾਅਦ ਉਹਨੇ ਫਿਰ ਵਾਪਸ ਆਪਣੇ ਮੁੰਡੇ ਚਰਨਜੀਤ ਸਿੰਘ ਦੇ ਨਾਂ 'ਤੇ ਕਰਾ ਲਈ ਆ ਵਾਪਸ, ਜਿਹੜੀ ਕਿ ਹੁਣ ਉਹ ਇਸ ਟਾਈਮ 'ਤੇ ਉਹ ਆਪਣੇ ਸ਼- ਸੋਮਵਾਰ ਮੰਗਲਵਾਰ ਇੱਥੇ ਆਇਆ ਉਹ।
ਇਹ ਤੁਹਾਡੇ ਕਹਿਣ ਦਾ ਮਤਲਬ ਕਿ ਜਿਹੜਾ ਕਿ ਕਿਤੇ ਨਾ ਕਿਤੇ ਜਿਹੜੇ ਕਿ ਤੁਹਾਡੇ ਤੁਹਾਡੇ ਵੱਲੋਂ ਇੱਕ ਝੂਠੀ ਪਾਵਰ ਅਟਾਰਨੀ ਤਿਆਰ ਕੀਤੀ ਗਈ ਹੈ।
ਜੀ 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 ਮੈਂ ਮੈਂ ਇਹਨੂੰ ਪਾਊਡਰ ਨਹੀਂ ਬਣਾ ਕੇ ਦਿੱਤੀ ਵੀ ਲੁੱਕ ਆਫਟਰ ਕਰਨ ਵਾਸਤੇ, ਨਾ ਕਿ ਵੇਚਣ ਵਾਸਤੇ। ਇਹਨੇ ਜਿਹੜੇ ਮੈਂ ਆਪਣੇ ਫੋਰੈਂਸਿਕ ਆਪਣੇ ਸਿਗਨੇਚਰ ਵੀ ਫੋਰੈਂਸਿਕ ਤੋਂ ਟੈਸਟ ਕਰਾਏ ਸਾਰੇ, ਜਿਹੜੀ ਰਿਪੋਰਟ ਹੈ ਉਹ ਕਹਿ ਰਹੀ ਹੈ ਕਿ ਵੀ ਜਿਹੜੇ ਮੇਰੇ ਸਿਗਨੇਚਰ ਹੈ ਉਹ ਮੇਰੇ ਨਹੀਂ ਹੈ।
ਤੁਹਾਡਾ ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਜਾਲੀ ਸਾਈਨ ਕਰਕੇ ਤੁਹਾਡੇ ਕੋਲ ਪਾਵਰ ਅਟਾਰਨੀ ਵੇਚਣ ਦੀ ਲੈ ਕੇ ਤੁਹਾਨੂੰ ਤੁਹਾਡੀ ਪ੍ਰਾਪਰਟੀ ਨੂੰ ਸੇਲ ਕਰ ਦਿੱਤਾ।
ਬਿਲਕੁਲ ਕੀਤੇ ਹੈ। ਜੀ। ਹੁਣ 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 ਜਦੋਂ ਆਇਆ ਸੀਗਾ ਆਪਣੇ ਆਪਣੇ ਤੇਰਾਂ ਤੇਰਾਂ ਤਰੀਕ ਨੂੰ ਮੈਂ ਲਿਖ ਕੇ ਗਿਆ ਪਲਾਟ ਦੇ ਉੱਪਰ, ਫਿਰ ਦੁਬਾਰਾ ਪਹਿਲਾਂ ਪਹਿਲੇ ਤਿੰਨ ਚਾਰ ਵਾਰੀ ਮੈਂ ਜਦੋਂ ਵੀ ਆਉਂਦਾ ਸੀ ਮੈਂ ਲਿਖ ਕੇ ਜਾਂਦਾ ਸੀ। ਤਿੰਨ ਚਾਰ ਵਾਰ ਮੈਂ ਲਿਖਿਆ ਉੱਪਰ ਕਿ ਇਹ ਪਲਾਟ ਡਿਸਪਿਊਟਡ ਹੈ, ਆਪਣਾ ਨਾਂ ਲਿਖ ਕੇ, ਆਪਣਾ ਨੰਬਰ ਲਿਖ ਕੇ, ਫੋਨ ਨੰਬਰ ਲਿਖ ਕੇ ਮੈਂ ਜਾਂਦਾ ਸੀ। ਨਾਲ ਦੇ ਜ ਮੁਹੱਲੇ ਦੇ ਜਿੰਨੇ ਵੀ ਲੋਕ ਆਸੇ-ਪਾਸੇ ਰਹਿੰਦੇ ਆ, ਹਰ ਇੱਕ ਨੂੰ ਮੈਂ ਆਪਣਾ ਨੰਬਰ ਲਿਖ ਕੇ ਦਿੱਤਾ, ਮੋਬਾਈਲ ਨੰਬਰ। ਉਹਨਾਂ ਨੂੰ ਦੱਸਿਆ ਵੀ ਆਹ ਗੱਲ ਹੈਗੀ। ਉਹ ਸਾਰੇ ਤੋਂ ਇਹਨਾਂ ਤੋਂ ਦੁਖੀ ਹੈ। ਉਹ ਕਹਿੰਦੇ ਇਹ ਬੰਦਾ ਹੀ ਬਹੁਤ ਗੰਦਾ ਹੈ।
ਇਹਨਾਂ ਕਾਰਵਾਈ ਹੋਣੀ ਚਾਹੀਦੀ ਹੈ।
ਉਹ ਹੁਣ ਮੈਨੂੰ aam aadmi party 'ਤੇ ਵਿਸ਼ਵਾਸ ਬਹੁਤ ਹੈ ਕਿ ਵੀ ਮੈਨੂੰ ਇਨਸਾਫ ਮਿਲੂਗਾ। ਬਾਕੀ ਦੋ ਤਾਂ ਹੁਣ ਤਾਂ ਸਭ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਮੈਂ ਪਹਿਲਾਂ ਕਿੱਦਾਂ rana gurjit ਸਿੰਘ ਦੇ ਕੋਲ ਮੈਂ ਗਿਆ ਸੀ
ਜੀ।
ਕਿ ਮੇਰੇ ਆਪਣੇ ਦੂਸਰਾ ਮੈਨੂੰ ਇਨਸਾਫ ਦਿਓ ਜੀ। ਕਹਿੰਦੇ ਕੀ ਹੋਇਆ? ਮੈਂ ਕਿਹਾ ਇਸ ਤਰ੍ਹਾਂ ਕਰਕੇ ਕੁੰਦਨ ਸਿੰਘ ਨੇ ਮੇਰਾ ਪਲਾਟ ਦੱਬਿਆ ਹੋਇਆ, ਧੀ ਜਵਾਈ ਨਾਲ ਰਜਿਸਟਰੀ ਕਰਾਤੀ, ਉਹਨੇ ਗਾਂਹ ਕਰ ਦਿੱਤੀ। ਔਰ rana gurjit ਕਹਿੰਦਾ ਕਿ ਅਹ, ਬ- ਪਰਮਿੰਦਰ ਸਿੰਘ ਜਿਹੜਾ ਕਿ ਆਰਕੀਟੈਕਟ ਹੈ, ਕਹਿੰਦਾ ਕਿ ਉਹਦਾ ਨਾਮ ਵਿੱਚ ਲਿਖਾ, ਫਿਰ ਦੇਖੀ ਇਨਸਾਫ ਮਿਲਦਾ। ਮੈਂ ਕਿਹਾ ਉਸ ਦਾ ਨਾਮ ਮੈਂ ਤੁਹਾਨੂੰ ਕਿੱਦਾਂ ਲਿਖ ਦੇਵਾਂ ਜਦੋਂ ਵਿੱਚ ਹੈ ਹੀ ਨਹੀਂ ਉਹ? ਮੈਂ ਝੂਠੀਆਂ ਕੰਪਲੇਂਟਾਂ ਕਿਉਂ ਕਰਾਂ? ਇੱਕ
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਸਿਆਸਤ ਵੀ ਤੁਹਾਡੇ
ਸਿਆਸਤ ਪੂਰਾ ਜੀ, ਉਹਦੇ ਪੂਰੀ ਸਿਆਸਤ ਦੇ ਵਿੱਚ ਉਹਦੇ ਚੱਲਦੀ ਸੀ, ਸਾਰੇ ਉਹਦੇ ਮੰਨਦੇ ਸੀ, ਸਾਰੇ ਉਹਦੇ ਕੋਲ ਬਹਿੰਦੇ ਸੀ। ਪੁਲਿਸ ਇੰਸਪੈਕਟਰ ਦੇ ਡੀਐਸਪੀ ਤੇ ਆਉਂਦਾ ਸੀ ਬਸ ਸਰਵਣ ਸਿੰਘ ਬੱਲ, ਉਹਦੇ ਕੋਲ ਮੈਂ ਜਦ ਲਿਖ ਕੇ ਗਿਆ ਤੇ ਉਹ ਉਹਨੇ ਰਿਪੋਰਟ ਕੀਤੀ, ਉਹਦੇ ਕੋਲ ਖੁਦ ਨਹੀਂ ਆਇਆ। ਮੈਂ ਲਿਖ ਕੇ ਵੀ ਜਦੋਂ ਜਾਂਦਾ ਸੀ, ਮੈਂ ਘੰਟਾ ਇੱਕ ਬਹਿੰਦਾ ਸੀ, ਇਹ ਇੱਥੇ ਹੁੰਦਿਆਂ ਸੁਣਦਿਆਂ ਵੀ ਮੇਰੇ ਸਾਹਮਣੇ ਨਹੀਂ ਸੀ ਆਉਂਦੇ।
ਜਿਹੜੇ ਬੰਦੇ ਵੱਲੋਂ ਤੁਹਾਡੇ ਪਲਾਟ ਦੇ ਉੱਤੇ, ਪ੍ਰਾਪਰਟੀ ਦੇ ਉੱਤੇ ਕਬਜ਼ਾ ਕੀਤਾ ਗਿਆ, ਹੁਣ ਉਹ ਬੰਦੇ ਕਿੱਥੇ ਕਿੱਥੇ ਰਹਿ ਰਹੇ ਆ ਤੇ ਕੀ ਉਹਨਾਂ ਦਾ ਐਡਰੈਸ ਵਾ?
ਜੀ। ਉਹ ਬੰਦੇ ਆਪਣੇ ਅਹ, ਇੰਗਲੈਂਡ ਰਹਿ ਰਹੇ ਹੈਗੇ ਆ, ਉਹਨਾਂ ਦਾ ਮੈਂ ਤੁਹਾਨੂੰ ਐਡਰੈਸ ਦੇ ਦਿੰਦਾ ਹੈਗਾ ਲੱਭ ਕੇ ਹੁਣੇ। ਬਤਾਲੀ ਗੋਰਵੇ ਰੋਡ ਹੈਗਾ ਵਾ ਵੋਲਸਲ ਦਾ, ਪ੍ਰੋਪਰ ਐਡਰੈਸ ਮੈਂ ਤੁਹਾਨੂੰ ਦੇ ਦਿੰਦਾ ਹੈਗਾ। ਅਤੇ ਬਾਕੀ ਉਹ ਆਪਣੇ ਗਿਆਰਾਂ ਤਰੀਕ ਨੂੰ ਆਏ ਸੀ ਕਿ ਦਸ ਨੂੰ ਆਏ ਸੀ, ਦਿੱਲੀ ਰਹੇ ਦੋ ਚਾਰ ਦਿਨ, ਬਾਅਦ ਦੇ ਵਿੱਚ ਉਹ ਇੱਥੇ ਆਏ। ਮੈਨੂੰ ਪਤਾ, ਮੈਂ ਆਣ ਕੇ ਤੇਰਾਂ ਤਰੀਕ ਨੂੰ ਮੈਂ ਲਿਖ ਕੇ ਗਿਆ, ਚੌਦਾਂ ਨੂੰ ਉਹਨਾਂ ਨੇ ਮਿਟਾ ਤਾ, ਰੰਗ ਫੇਰਤਾ ਉੱਪਰ ਦੁਬਾਰਾ ਉਹਨਾਂ ਨੇ। ਪੰਦਰਾਂ ਤਰੀਕ ਨੂੰ ਆਣ ਕੇ ਫਿਰ ਮੈਂ ਆਪਣੇ ਐਸ ਐਸ ਪੀ ਸਾਹਿਬ ਨੂੰ ਕੰਪਲੇਂਟ ਲਿਖ ਕੇ ਦੇ ਕੇ ਆਇਆ ਅਤੇ
ਜੇ N R I ਮਤਲਬ ਕਿ ਕਹਿ ਲਓ।
S S P ਸਾਹਿਬ ਨੇ ਕੀ ਭਰੋਸਾ ਦਿੱਤਾ ਤੁਹਾਨੂੰ?
ਐਸ ਐਸ ਪੀ ਸਾਹਿਬ ਮਿਲੇ ਨਹੀਂ ਉਦੋਂ, ਡੀ ਐਸ ਪੀ ਮੇਰਾ ਸਾਹਿਬ ਬੈਠੇ ਸੀ ਉੱਥੇ, ਡਿਊਟੀ 'ਤੇ ਨਹੀਂ ਸੀ ਉਹ, ਪਰ ਉਹਨਾਂ ਨੇ ਮਾਰ ਕਰ ਦਿੱਤੀ ਸੀ।
ਹੂੰ
ਇਹ ਨਹੀਂ ਪਤਾ ਵੀ ਕਿਹਨੂੰ ਕੀਤੀ, ਕਿਹਨੂੰ ਨਹੀਂ ਕੀਤੀ।
ਹੂੰ ਹੂੰ।
ਬਾਕੀ ਪੂਰਾ ਭਰੋਸਾ ਹੈਗਾ ਕਿ ਵੀ ਹੁਣ ਇਨਸਾਫ ਮਿਲ ਸਕਦਾ। ਤੇ ਜੇ ਸੋਲਾਂ ਤਰੀਕ ਨੂੰ ਸ਼ਨੀਵਾਰ ਆ ਗਿਆ, ਸਤਾਰਾਂ ਤਰੀਕ ਦੀ ਛੁੱਟੀ ਸੀ ਅਤੇ ਸੋਮਵਾਰ ਨੂੰ ਅਠਾਰਾਂ ਤਰੀਕ ਨੂੰ ਉਹ ਪੇ ਪੁੱਤ ਦੋਨੋਂ ਹੀ ਇੱਥੋਂ ਮੈਂ ਕ- kapurthala ਛੱਡ ਕੇ ਤੇ ਦੌੜ ਗਏ। ਇਹ ਨਹੀਂ ਪਤਾ ਦਿੱਲੀ ਬੈਠੇ ਆ ਕਿ ਵਾਪਸ ਇੰਗਲੈਂਡ ਚਲੇ ਗਏ।